ਕੋਵਾਂ ਦੋਸਤਾਂ ਨੇ ਇਕੱਠਾ ਕੀਤਾ ਨਸ਼ਾ ਓਵਰਡੋਜ਼ ਨਾਲ ਇੱਕ ਦੀ ਵਿਗੜੀ ਸਿਹਤ ਇਲਾਜ ਲਈ ਲਿਆਂਦਾ ਪਟਾਲਾ ਤੇ ਸਰਕਾਰੀ ਹਸਪਤਾਲ ਜਿੱਥੇ ਇਲਾਜ ਤੋਂ ਬਾਅਦ ਆਈ ਉਸ ਨੂੰ ਹੋਸ਼ ਮਾਮਲਾ ਪਟਾਲਾ ਤੋਂ ਸਾਹਮਣੇ ਆ ਜਿੱਥੇ ਦੋਸਤ ਇਕੱਠੇ ਨਸ਼ਾ ਕਰਦੇ ਹਨ ਤੇ ਇੱਕ ਦੋਸਤ ਦੀ ਜ਼ਿਆਦਾ ਨਸ਼ਾ ਕਾਰਨ ਸਿਹਤ ਵਿਗੜ ਜਾਂਦੀ ਹੈ ਤੇ ਰਾਤ ਗ੍ਰਿਮਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਜਿਸ ਤੋਂ ਬਾਅਦ ਮੌਕੇ ਤੇ ਪੁਲਸ ਪਹੁੰਚਦੀ ਹੈ ਅਤੇ ਉਸ ਨੂੰ ਪਟਾਲਾ ਤੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਹੈ ਤੇ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਅਤੇ ਬਾਪ ਲੋ ਦਹਾੜਾ ਮਾਰ ਕੇ ਰੋ ਰੋ ਕੇ ਨਸ਼ਿਆਂ ਦੇ ਖਿਲਾਫ ਆਪਣੀ ਭਰਾ ਜਾਣਕਾਰੀ ਦਿੰਦੇ ਹਨ ਤੋਸਤ ਲਕੀ ਨੇ ਕਿਹਾ ਕਿ ਉਸ ਦਾ ਦੋਸਤ ਉਸ ਨੂੰ ਆਪਣੀ ਕਾਰ ਚ ਪਿਠਾ ਕੇ ਹੰਸਲੀ ਦੇ ਨਾਲ ਕੋਲ ਲੈ ਜਾਂਦਾ ਹੈ ਤੇ ਉੱਥੇ ਚਿੱਟੇ ਦਾ ਨਸ਼ਾ ਕਰਦਾ ਹੈ ਜਿਸ ਨੇ ਕੇ ਪਹਿਲਾਂ ਵੀ ਨਸ਼ਾ ਕੀਤਾ ਹੋਇਆ ਸੀ ਜਿਸ ਦਾ ਉਸ ਦੀ ਸਿਹਤ ਵਿਗੜ ਚਾਂਦੀ ਹੈ ਤੇ ਦੂਜੇ ਪਾਸੇ ਪਰਮੇਂਦਰ ਸਿੰਘ ਨੇ ਕਿਹਾ ਕਿ ਉਹ ਨਸ਼ਾ ਛੱਡ ਰਿਹਾ ਹੈ ਤੇ ਗੋਲੀ ਖਾ ਰਿਹਾ ਹੈ ਨਸ਼ਾ ਛੱਡਣ ਦੀ ਤੋਂ ਗੁਣਾ ਵਾਲੇ ਸੀ ਜਿਸ ਨਾਲ ਉਸ ਦੀ ਸਿਹਤ ਵਿਗੜੀ ਹੈ ਹਸਪਤਾਲ ਦੇ ਡਾਕਟਰ ਅਮਦਿਕੋਰ ਨੇ ਕੀ ਕੀਤਾ ਕੁਸਤਾ ਤੁਸਤ ਹੀ ਪ੍ਰਮੰਦਰ ਸਿੰਘ ਉਸ ਨੂੰ ਲੈ ਕੇ ਆਇਆ ਸੀ ਜੋ ਕਿ ওভারਡੋਜ ਕਰ ਚੁੱਕਾ ਸੀ ਚਿਸ਼ਤਾ ਇਲਾਜ ਕੀਤਾ ਗਿਆ ਹੁਣ ਪਹਿਲਾਂ ਨਾਲੋਂ ਬਿਹਤਰ ਹੈ ਪਰ ਅਜੇ ਵੀ ਉਸ ਨੂੰ ਡਾਕਟਰੀ ਇਲਾਜ ਦੀ ਜ਼ਰੂਰਤ ਹੈ ਇਹਦਾ ਨਾਂ ਹੈਗਾ ਪੱਟੀ ਕਹਿੰਦੇ ਉਹਦਾ ਨਾਮ ਦਾ ਮੈਨੂੰ ਇਹ ਪੂਰੇ ਨੇਮ ਦਾ ਨਹੀਂ ਪਤਾ ਕੁਝ ਹੋਇਆ ਕੀ ਕੁਝ ਨਹੀਂ ਭਾਜੀ ਇਹ ਪੇਪਰ ਦੇ ਲਾਂਡੇ ਆ ਤੇ ਪਹਿਲਾਂ ਵੀ ਸ਼ਰਾਬ ਵਰਗ ਪੀਤੀ ਇਹਨਾਂ ਨੇ ਤੇ ਇਹਨਾਂ ਲਾ ਕੇ ਕਿ ਇੰਨਾ ਝੋਕ ਲੱਗੀ ਇਹਨਾਂ ਦੀ ਤੇ ਦੇਖੇ ਤੇ ਮੈਂ ਕਿਹਾ ਪੱਟੀ ਦਾ ਪੱਟੀ ਵੀਰ ਪੱਟੀ ਵੀਰ ਪੱਟੀ ਵੀਰ ਇਹੋ ਜਿਹਾ ਉਹਨੇ ਜੈਨ ਬੱਲੇ ਇਕੱਠੇ ਹੋ ਗਏ ਤੇ ਇੱਥੇ ਲਾਏ ਹੋਂ ਸਿਪਲ ਹਸਪੀਟਲ ਕੋਈ ਨਹੀਂ ਜ਼ਿਆਦਾ ਹੈ ਉਹ ਨਹੀਂ ਜ਼ਿਆਦਾ ਤੇ ਨਹੀਂ ਜਿੰਨਾ ਇਹ ਭਾਜੀ ਕਰਦੇ ਆ ਆਪਣਾ ਹਨ ਇਹਨਾਂ ਨੇ ਉਹਨਾਂ ਹੀ ਲਿਆਂਦਾ ਹੈ ਪਤਾ ਨਹੀਂ ਕਿੰਨਾ ਲਿਆਂਦਾ ਇਹਨਾਂ ਨੇ ਲਿਆਂਦਾ ਹੈ ਤੁਸੀ ਮੈਂ ਇਹਨਾਂ ਨੇ ਮੈਨੂੰ ਇਹਨਾਂ ਨੇ ਇੱਥੋਂ ਸਿਪਲ ਹਸਪੀਟਲ ਲੱਗੋ ਚੱਕਿਆ ਵਾ ਨਹੀਂ ਜੀ ਯਕੀਨਤ ਬਾਹਰ ਭਾਜੀ ਬੈਠੇ ਉਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੇ ਵਾਰੀ ਮਾਰੀ ਮੈਨੂੰ ਗੱਟੀ 'ਚ ਬਿਠਾ ਕੇ ਕਹਿੰਦੇ ਆ ਚੱਲੀ ਜਾਣਾ ਕੰਮ ਮੈਂ ਕਿਹਾ ਪਤਾ ਨਹੀਂ ਕਿਹੜੇ ਕੰਮ ਜਾਣਾ ਮੈਂ ਬਹਿ ਗਿਆ ਭਾਜੀ ਤੇ ਉਹਦੇ ਜਾ ਗਏ ਤੇ ਹਸਨੀ ਦੇ ਖੰਡੇ ਦੇ ਉਹਨਾਂ ਨੇ ਆ ਗਏ। ਅਰੇ ਤੂੰ ਹੀ ਤਾਂ ਛੁੱਟ ਕੇ ਭੱਜ ਲਈ ਉਹ। ਭਾਜੀ ਮੈਂ ਨਹੀਂ ਛੁੱਟ ਕੇ ਕਿਉਂ ਭਜਣਾ ਭਾਜੀ ਉਹ ਤਾਂ ਮੈਂ ਨਾਲ ਆ ਗਿਆ। ਮੰਨ ਲਓ ਮੈਂ ਭੱਜ ਵੀ ਜਾਂਦਾ ਫਿਰ ਵੀ ਮੇਰਾ ਨਾਲ ਲੱਗਣਾ ਹੈ। ਮੈਂ ਇਹਦੇ ਨਾਲ ਆ ਭਾਜੀ। ਤੂੰ ਇੰਜੈਕਸ਼ਨ ਲਾਉਂਦੇ ਕਿ ਤੂੰ ਹੀ ਵੀ ਪੇਪਰ ਤੇ ਲਾਉਂਦੇ। ਭਾਜੀ ਮੈਂ ਦੇ ਹੁਣ ਦਵਾਈ ਖਾਣਾ ਆ ਇਹ ਆਵਲੋ ਦਵਾਈ ਲੈ ਗਿਆ। ਇਹ ਦਵਾਈ ਦਾ। ਫਿਰ ਨਾਲ ਕਿਉਂ ਗਿਆ? ਹਾਂਜੀ। ਤੋ ਆਈ ਖਾਧਾ ਫਿਰ ਨਾਲ ਕਿਉਂ ਗਿਆ ਉਹ ਭਾਜੀ ਇਹਨੇ ਆਵਾਜ਼ ਮਾਰੀ ਇਹਦਾ ਨਾਮ ਭੱਟੀ ਭਾਜੀ ਕਹਿੰਦੇ ਨੇ ਭੱਟੀ ਪੂਰਾ ਨਾਮ ਕੀ ਉਹਦਾ ਨਾਮ ਨਹੀਂ ਭਾਈ ਬਲਬਾ ਪੇਪਰ ਤੇ ਲੰਨਦਾ ਤੂੰ ਟੈਂਪੇਰਾਂ ਲੰਨਦਾ ਪੇਪਰ ਇੰਜੈਕਸ਼ਨ ਵੀ ਲੰਨਦੇ ਨੇ ਨਹੀਂ ਇੰਜੈਕਸ਼ਨ ਨਹੀਂ ਭਾਜੀ ਨਹੀਂ ਭਾਈ ਅੱਜ ਵੀ ਲਾਇਆ ਖਾਧੇ ਲੱਗੋ ਉਹ ਮੈਂ ਦਵਾਈਆਂ ਖਾਧੀ ਭਾਜੀ ਉਹ ਹੋਣੀ ਜਰਾ ਆਹਨ ਦੋ ਇਰੇ ਨਾਲ ਦੋ ਇਰੇ ਨਾਲ ਵਾਹ ਮੜਾ ਜੀ ਤਾਂ ਉਹ ਮੈਡੀਕਲ ਹੁੰਦੀ ਹੈ ਉਹ ਵਸੇ ਖਾ ਲਿਆ ਕੀ ਖਾਧਕ ਨਹੀਂ ਉਹੜਾ ਗੋਲੀ ਨਾ ਆਪਾਂ ਨੂੰ ਇਹ ਤਾਂ ਕਦੀ ਵਾ ਦਿਖਾਦੀ ਹੁੰਦੀ ਬੰਦਾ ਵਾ ਵੈਸੇ ਹੀ ਸਮਝਦੇ ਸੀ ਗੋਲੀਆਂ ਖਾਲੀਆਂ ਵੇਖੋ 50 ਤੋਂ 60% ਜਿਆਦਾ ਬਈ ਜਦੋਂ ਮੈਂ ਅਸਲੀ ਜਵਾਲੀ ਚਲੋ ਪਹਿਲਾਂ ਜਦੋਂ ਹੈ ਨਾ ਅੱਜ ਤੋਂ 2 4 5 ਮਹੀਨੇ ਪਹਿਲਾਂ ਜਦੋਂ ਉਹ ਰਹਿੰਦਾ ਆਪਣਾ ਜੋ ਵੀ ਕਹਿੰਦਾ ਇੱਟਾ ਕਰਾਣਾ ਉਹ ਕਰਦਾ ਨਾ ਉਹ ਤੋਂ ਬਚਣ ਲਈ ਜਦੋਂ ਵੀ ਮੈਂ ਅੱਗੇ ਮੈਂ 1000 ਰੁਪਏ ਆ ਦੇਂਦਾ ਡੇਢ ਦਾ ਫਿਰ ਚਲੀ ਨਾ ਉਹ ਤੋਂ ਬਚਣ ਲਈ ਚਲ ਨਹੀਂ ਇਹ ਤਾਂ ਆਪਣੇ ਪੈਸੇ ਹੋਣਗੇ ਮੈਂ ਤਾਂ ਇਹ ਕੀ ਕਰਨ ਉਹ ਗਾ ਰਿਹਾ ਖਾਣਗੇ ਉਹ ਖਾਣਗੇ ਅਰੇ ਵਿਆਹ ਦੇ ਤੁਸੀਂ ਹਾਂ ਮੈਂ ਵੇ ਸਹੀ ਸਮਝਦੇ ਵੈਸੇ ਚੀਜ਼ਾਂ ਨੂੰ ਨਹੀਂ ਸਹੀ ਨਹੀਂ ਮਤਲਬ ਮੈਂ ਉਸ ਚੀਜ਼ ਨੂੰ 1000 ਰੁਪਏ ਉਸ ਚੀਜ਼ ਨੂੰ ਕੰਟਰੋਲ ਕਰਨ ਲਈ 2 4 50 1000 ਸਰਜਣਾ ਰਸ ਇਸ ਉਹਦੋਂ ਆਹ ਰੱਖੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ਪਰਮਿੰਦਰ ਸਿੰਘ ਡਰਗ ওভারਡੋਸ ਦੇ ਨਾਲ ਤੇ ਅਸੀਂ ਉਹਨੂੰ ਫਰਸਟ ਏਡ ਦਿੱਤੀ ਹੈ ਤੇ ਵੈਸੇ ਤਾਂ ਹੁਣ ਹੌਸਟ ਆ ਗਏ ਨੇ ਪਰ ਪਹਿਲਾਂ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਹੀ ਸਿਕ ਸੀਗੀ ਹੁਣ ਤਾਂ ਠੀਕ ਨੇ ਪਹਿਲੇ ਨਾਲੋਂ ਬੈਟਰ ਨੇ ਹਜੇ ਵੀ ਅਸੀਂ ਬੁਲਾ ਕੁਝ ਕਹਿ ਨਹੀਂ ਸਕਦੇ ਹੈਗੇ ਹਜੇ ਵੀ ਉਹਨਾਂ ਨੂੰ ਸਪੈਸ਼ਲਿਸਟ ਦੀ ਜ਼ਰੂਰਤ ਹੈਗੀ ਆ ਬਾਕੀ ਦੇਖੋ ਹੁਣ ਲੈ ਕੇ ਕਿਉਂ ਆਇਆ ਸੀ ਤੇ ਲੇਕੇ ਸਾਡੇ ਕੋਲ ਉਹਨਾਂ ਦੇ ਨਾਲ ਹੀ ਕੋਈ ਫਰੈਂਡ ਸੀਗਾ ਉਹਨਾਂ ਦਾ ਉਹੀ ਲੈ ਕੇ ਆਇਆ ਸੀਗਾ